ਅੱਜ ਮੈਂ ਸਹਿਣੇ ਪਿੰਡ ਦੇ ਵਿੱਚ, ਜਿੱਥੇ ਸਾਬਕਾ ਸਰਪੰਚ ਦਾ ਬੇਟਾ, ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇੱਥੇ ਸੰਭਾਲਦਾ ਸੀ, ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਅਸਲੇ ਨਾਲ ਮਾਰਤਾ। ਮੈਂ ਪੁੱਛਦਾ ਫਿਰ ਤੁਸੀਂ ਤਾਂ ਕਹਿੰਦੇ ਨਸ਼ੇ ਬੰਦ ਹੋ ਗਏ, ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ? ਲੁਧਿਆਣੇ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਅਸਲਾ ਲਿਆ, ਇਹਦਾ ਮਤਲਬ ਲੁਧਿਆਣੇ 'ਚ ਨਜਾਇਜ਼ ਅਸਲਾ ਵੀ ਵਿਕਦਾ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕਿਆ ਹੈ? ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ, ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ, ਐਮਐਲਏ ਦੇ ਖਿਲਾਫ ਬੋਲਦਾ ਸੀ, ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ ਸੀ। ਢਾਈ ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ, ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲੱਫੜ ਮਾਰਨਾ, ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ। ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ, ਇਹਨੂੰ ਨਿਹੱਥਾ ਕਰ ਦਿਆ ਗਿਆ ਤੇ ਇਹਦੇ ਤੇ ਪਰਚੇ ਵੀ ਹੋਏ। ਅੱਜ ਉਸ ਦਾ ਕਤਲ ਹੋ ਗਿਆ ਹੈ ਕੱਲ। ਆ ਉਹਨਾਂ ਦੇ ਭੈਣ ਜੀ ਖੜੇ ਹੈ, ਇਹ ਉਹਦਾ ਭਰਾ ਖੜਾ ਹੈ। ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਉਗੋਕੇ ਤੋਂ ਮੈਨੂੰ ਖਤਰਾ ਹੈ, ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਤੇ ਲਾਭ ਸਿੰਘ ਉਗੋਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ, ਇਹਨਾਂ ਨੇ ਐਮਐਲਏ ਦਾ ਨਾਮ ਲਿਆ, ਪੁਲਿਸ ਕਹਿੰਦੀ ਇਹਦਾ ਨਾਮ ਵਿੱਚ ਨਾ ਪਾ, ਕੇਸ ਕਮਜ਼ੋਰ ਹੋ ਜਾਣਾ, ਇਹਨੂੰ ਪਾਉਣ ਨਹੀਂ ਦਿੱਤਾ ਨਾਮ। ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ ਇੱਕ ਸੌ ਵੀਹ ਬੀ ਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਇਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ। ਇੱਕ ਬਹੁਤ ਹੀ ਜੁਝਾਰੂ ਆਗੂ ਦਾ ਕਤਲ ਹੋਇਆ, ਕੋਈ ਆਮ ਗੱਲ ਨਹੀਂ ਹੈ। ਸਰਕਾਰ ਪਹਿਲਾਂ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਆ, ਫੇਰ ਉਹਨੂੰ ਧਮਕੀ ਦਿੰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋਲ ਗੋਲੀਆਂ ਚੱਲਦੀਆਂ। ਇਸੇ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ, ਉਹਦੀ ਸਿਕਿਉਰਿਟੀ ਲਾਹ ਲਈ ਗਈ ਸੀ। ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ। ਆਹ ਬੀਬੀ ਖੜੀ ਹੈ ਸਾਡੀ ਸਰਪੰਚ, ਇਸ ਦਾ ਪੁੱਤ ਸੀ, ਮੇਰਾ ਭਾਈ ਸੀ, ਮੇਰੀ ਵੀ ਮਦਦ ਕੀਤੀ ਉਹਨੇ ਇਲੈਕਸ਼ਨ 'ਚ, ਮੈਨੂੰ ਵੀ ਗਾਹੇ ਬਗਾਹੇ ਮਿਲਦਾ ਸੀ, ਦੁੱਖ ਸੁੱਖ ਦੇ ਵਿੱਚ ਅਸੀਂ ਆਉਂਦੇ ਸੀ ਇੱਕ ਦੂਜੇ ਦੇ। ਲੇਕਿਨ ਇਹਨਾਂ ਨੇ ਸਾਡੇ ਪਰਿਵਾਰ ਦਾ ਹੀਰਾ ਗੋਲੀਆਂ ਮਾਰ ਕੇ ਮਾਰਿਆ। ਇਹਦੇ ਵਾਸਤੇ ਸਰਕਾਰ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਇਹਨੂੰ ਨਿਹੱਥਾ ਕੀਤਾ। ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਤੇ ਪਰਚੇ ਦੇ ਵਿੱਚ ਨਾਮ ਪਾਏ ਜਾਣ ਤੇ ਇਹਦੀ ਇਨਕੁਆਇਰੀ ਜਿਹੜੀ ਸੀਬੀਆਈ ਨੂੰ ਦਿੱਤੀ ਜਾਵੇ।
ਚੰਨੀ ਸਾਹਿਬ, ਤੁਸੀਂ ਕਹਿੰਦੇ ਹੋ ਸਿਆਸੀ ਕਤਲ ਹੈ, ਪਰ ਪਰ ਪੁਲਿਸ ਕਹਿ ਰਹੀ ਹੈ ਕਿ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ ਸੀ। ਕੋਈ ਪਰਿਵਾਰਕ ਮੈਂਬਰਾਂ ਨੇ ਤੁਹਾਨੂੰ ਦੱਸਿਆ?
ਪੁਲਿਸ ਸਾਰਾ ਕੁਝ ਕਹਿੰਦੀ ਹੈ।
ਹੂੰ
ਲੇਕਿਨ ਪੁਲਿਸ ਨੂੰ ਮੈਂ ਇਹ ਪੁੱਛਣਾ ਚਾਹੁੰਦਾ, ਨਜਾਇਜ਼ ਅਸਲਾ ਕਿਸ ਤਰ੍ਹਾਂ ਆ ਗਿਆ ਉਹ ਬੰਦੇ ਕੋਲ? ਉਹ ਚਿੱਟਾ ਪੀ ਕਿਸ ਤਰ੍ਹਾਂ ਫਿਰਦਾ ਸੀ?
ਹੂੰ
ਤੁਸੀਂ ਕਿਉਂ ਇਸ ਬੰਦੇ ਦਾ ਨਜਾਇ ਅਸਲੀ ਅਸਲਾ ਜਿਹੜਾ ਇਹਦਾ ਆਪਣਾ ਸੀ, ਜਿਹੜਾ ਕਿ ਲਾਇਸੈਂਸੀ ਸੀ, ਉਹ ਥਾਣੇ ਵਿੱਚ ਜਮ੍ਹਾਂ ਕਰਾਇਆ ਹੋਇਆ ਸੀ?
ਉਹ ਕਹਿੰਦੇ ਇਹ ਸਭ ਗੱਲਾਂ ਹੂੰ
ਜੇ ਉਹਦੇ ਪਾਸ ਅਸਲਾ ਹੁੰਦਾ ਤਾਂ ਉਹ ਦੂਸਰੇ ਬੰਦੇ ਦੀ ਹਿੰਮਤ ਨਹੀਂ ਸੀ ਪੈਣੀ ਇਹਦੇ ਗੋਲੀ ਮਾਰਦੇ।
ਪੁਲਿਸ ਕਹਿੰਦੀ ਜੀ ਅਸਲਾ ਵੇਚਤਾ ਸੀ ਇਹਨਾਂ ਨੇ, ਅੱਜ ਡੀਆਈਜੀ ਸਾਹਿਬ ਨੇ ਕਿਹਾ।
ਜੀ, ਉਹ ਕਹਿੰਦੇ
ਬਾਈ ਜੀ, ਇਹਨੇ ਮੰਗ ਕੀਤੀ ਬਾਰ-ਬਾਰ ਮੇਰਾ ਅਸਲਾ ਵਾਪਸ ਦੇ ਦਿਓ। ਉਸ ਤੋਂ ਬਾਅਦ ਇਹ ਜ਼ੋਰ ਲਾਉਂਦਾ ਰਿਹਾ ਕਿ ਮੈਨੂੰ ਸਿਕਿਉਰਿਟੀ ਦੇ ਦਿਓ। ਨਾ ਸਿਕਿਉਰਿਟੀ ਦਿੱਤੀ, ਨਾ ਅਸਲਾ ਦਿੱਤਾ ਇਹਦਾ ਆਪਣਾ, ਤੇ ਨਿਹੱਥੇ ਬੰਦੇ ਤੇ ਗੋਲੀਆਂ ਚੱਲੀਆਂ।
ਤੁਹਾਡੇ ਨਾਲ ਕਦੇ ਗੱਲਬਾਤ ਹੋਈ ਸੀ ਉਹਨਾਂ ਦੀ ਇਸ ਮਸਲੇ ਨੂੰ ਲੈ ਕੇ?
ਆ ਵੀਡੀਓ ਦੇ ਵਿੱਚ ਬੋਲ ਰਿਹਾ ਉਹ ਕਿ ਉੱਗੇ ਉੱਗੇ ਤੇ ਖਤਰਾ ਹੈ ਮੈਨੂੰ।
ਹੂੰ
ਆ ਵੀਡੀਓ ਲੋ, ਇੱਥੇ ਮੈਨੂੰ ਕੌਣ ਦਿਖਾ ਰਿਹਾ ਸੀ?
ਡੀਆਈਜੀ ਸਾਹਿਬ ਨੇ ਕਿਹਾ ਇਹ ਪੈਸਿਆਂ ਦਾ ਰੌਲਾ ਸੀ, ਉਹਦੇ ਕਰਕੇ ਕਤਲ ਹੋਇਆ।
ਵੀਰ ਜੀ, ਡੀਆਈਜੀ ਨਹੀਂ ਕਹਿ ਰਿਹਾ, ਪਿੱਛੇ ਦੇ ਸਰਕਾਰ ਪਰ ਆ ਰਹੀ ਉਹ ਤੋਂ।
ਚੰਨੀ ਸਾਹਿਬ, ਵੈਪਨ ਆ ਜਿਹੜਾ ਲੁਧਿਆਣੇ ਤੋਂ ਮਿਲ ਗਿਆ, ਸ- ਸੌਖਾ ਮਿਲ ਗਿਆ ਕਹਿ ਰਹੇ ਨੇ, ਇਲੀਗਲ ਵੈਪਨ ਹੈ, ਇਹਦੇ ਲਈ ਸਰਕਾਰ ਦੀ ਕਰ
ਮੈਂ ਇਹੀ ਕਹਿ ਰਿਹਾ, ਮੈਂ ਪਹਿਲਾਂ ਕਹਿ ਚੁੱਕਿਆ ਕਿ ਨਸ਼ਾ ਵੀ ਮਿਲ ਗਿਆ ਉਹਨੂੰ ਚਿੱਟਾ, ਉਹਨੂੰ ਬੰਦੇ ਨੂੰ ਇਲੀਗਲ ਵੈਪਨ ਵੀ ਪ੍ਰੋਵਾਈਡ ਹੋ ਗਿਆ ਲੁਧਿਆਣੇ ਤੋਂ। ਇਹਦੇ ਪਿੱਛੇ ਕੌਣ ਹੈ? ਕਿਆ ਇਹ ਸਰਕਾਰ ਦੇ ਵਿੱਚ ਖੁੱਲ੍ਹੇਆਮ ਅਸਲਾ ਮਿਲ ਰਿਹਾ ਹੈ?
ਬਾਰਾਂ ਘੰਟੇ 'ਚ ਬਰਨਾਲੇ 'ਚ ਦੋ ਕਤਲ ਹੋ ਗਏ ਜੀ।
ਦਸਹਿਰੇ ਤੋਂ ਬਾਅਦ ਦੋ ਕਤਲ ਹੋਏ ਆ ਜੀ।
ਇੱਕ ਦੁਸਹਿਰੇ
ਆ ਤੁਸੀਂ ਇੱਥੇ ਹੀ ਦੇਖ ਲਓ, ਪਿਛਲੇ ਬਾਰਾਂ ਘੰਟੇ 'ਚ ਦੋ ਕਤਲ ਹੋ ਗਏ ਹੈ। ਸਾਰੇ ਪੰਜਾਬ 'ਚ ਨਿੱਤ ਕਤਲ ਹੁੰਦੇ ਹੈ। ਕਿੱਥੇ ਹੈ ਲਾਅ ਐਂਡ ਆਰਡਰ ਦੀ ਸਥਿਤੀ? ਰੋਜ਼ ਫਰੋਤੀਆਂ ਮੰਗੀਆਂ ਜਾ ਰਹੀਆਂ, ਰੋਜ਼ ਗੈਂਗਸਟਰਾਂ ਦੇ ਟੈਲੀਫੋਨ ਆ ਰਹੇ ਹੈ, ਰੋਜ਼ ਗੈਂਗਸਟਰ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੈ।
ਚੰਨੀ ਸਾਹਿਬ, ਪਰਿਵਾਰ ਨੇ ਤੁਹਾਡੇ ਨਾਲ ਕੋਈ ਗੱਲ ਕੀਤੀ? ਇਹਨਾਂ ਦਾ ਫੈਸਲਾ ਕੀ ਹੈ? ਇਹ ਧਰਨਾ ਜਾਰੀ ਰੱਖਣਗੇ?
ਪਰਿਵਾਰ ਆ ਭੈਣ ਖੜੀ ਹੈ।
ਤੋਂ ਮਾਤਾ
ਬੀਬੀ ਦੱਸੋ ਕੌਣ ਜ਼ਿੰਮੇਵਾਰ ਹੈ? ਬੋਲੋ, ਅਸਲੀਅਤ ਬੋਲੋ ਜੋ ਤੁਸੀਂ ਚਾਹੁੰਦੇ ਆ।
ਇੱਕ ਚੰਨੀ ਸਾਹਿਬ ਨੂੰ ਪਾਰਟੀ ਵੱਲੋਂ ਰਾਜਪਾਲ ਨੂੰ ਮਿਲਿਆ ਜਾਊਗਾ ਤੁਹਾਡੇ ਵੱਲੋਂ ਇਸ ਮਸਲੇ ਨੂੰ ਲੈ ਕੇ?
ਉਹ ਭਾਈ ਬੋਲੂਗਾ ਜੀ।
ਇਹਨਾਂ ਨੇ ਮੈਨੂੰ ਦੱਸ, ਹਾਂ ਬੋਲੋ।
ਬਸ ਸਾਨੂੰ ਇਨਸਾਫ ਚਾਹੀਦਾ ਮੇਰੇ ਭਰਾ ਦਾ, ਸੀਬੀਆਈ ਦੀ ਜਾਂਚ ਹੋਣੀ ਚਾਹੀਦੀ।
ਹੂੰ ਇਹ ਧਰਨਾ ਉਦੋਂ ਤੱਕ ਨਹੀਂ ਚੱਕੋਗੇ ਬਾਈ ਤੁਸੀਂ?
ਦੱਬ ਕੇ ਬੋਲੋ, ਕੋਈ ਨਹੀਂ।
ਇਸ ਨੂੰ ਲੈ ਕੇ ਕਲੀਅਰ ਕਰ ਦਿਓ।
ਨਹੀਂ ਚੱਕਾਂਗੇ, ਉਦੋਂ ਤੱਕ ਨਹੀਂ ਚੱਕਾਂਗੇ। ਮੇਰਾ ਭਰਾ ਇਸ ਪਿੰਡ ਲਈ ਆਪਦੀ ਜਾਨ ਦੇ ਗਿਆ, ਅਸੀਂ ਨਹੀਂ ਚੱਕਾਂਗੇ।
ਹੂੰ
ਸੀਬੀਆਈ ਦੀ ਮੰਗ ਤੁਸੀਂ ਵੀ ਕਰਦੇ ਹੋ?
ਮੈਂ ਤਾਂ ਕਰ ਚੁੱਕਿਆ ਕਿ ਸੀਬੀਆਈ ਦੀ ਮੰਗ ਅਸੀਂ ਕਰਦੇ ਹਾਂ ਕਿ ਸੀਬੀਆਈ ਦੀ ਜਾਂਚ ਹੋਵੇ ਇਹਦੀ, ਔਰ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਦਾ ਇੱਕ ਸੌ ਵੀਹ ਬੀਚ ਜਿਹੜਾ ਪਰਿਵਾਰ ਕਹਿੰਦੇ ਆ।
ਬਿਲਕੁਲ ਕਰੀ ਸਟੇਜ ਤੇ।
ਚੰਨੀ
ਆਹ ਦੇਖੋ
ਪਲੇ ਕਰ ਦਿਓ, ਆਵਾਜ਼ ਕਰਨਾ
ਵੀਰੇ, ਕਿਸ ਤਰ੍ਹਾਂ ਹੁੰਦਾ ਉੱਚਾ।
ਵੱਧ ਗਿਆ।
ਇਹ ਕਹਿੰਦਾ ਵੀ ਕੱਫਣ ਬੰਨ੍ਹ ਕੇ ਆਇਓ ਜਿਹਨੇ ਐਸ ਇੱਥੇ ਤੇ ਇਲੈਕਸ਼ਨ ਲੜਨਾ, ਸਰਪੰਚਾਂ ਨੂੰ ਦੂਸਰਿਆਂ ਨੂੰ ਕਹਿ ਰਿਹਾ।
ਮਾਈਕ ਮਾਈਕ ਤੇ ਕਰ ਦਿਓ, ਮਾਈਕ ਤੇ ਕਰ ਦਿਓ।
ਇਹਨੂੰ ਪੂਰੀ ਸੁਣੋ ਤੁਸੀਂ ਸਾਰੇ ਜਾਣੇ, ਮੈਂ ਤੁਹਾਨੂੰ ਭੇਜ ਦਾਂਗਾ।
ਚੰਨੀ ਸਾਹਿਬ, ਕਤਲ ਤੋਂ ਬਾਅਦ ਬੰਦਾ ਲਾਈਵ ਹੋ ਰਿਹਾ ਸ਼ਰੇਆਮ, ਇਹਦੇ ਪਿੱਛੇ ਦਲੇਰੀ ਕੀ ਦੇਖਦੇ ਹੋ?
ਇਹੀ ਮੈਂ ਕਹਿ ਰਿਹਾ ਕਿ ਪਿੱਛੇ ਹੈ ਕੌਣ ਹੈ?
ਕਿਆ ਰੋਲ ਹੈ ਐਮਐਲਏ ਦਾ, ਉਹ ਤੁਸੀਂ ਕੱਢੋ ਨਾ ਬਾਹਰ।
ਚੰਨੀ ਸਾਹਿਬ, ਅੱਜ ਪਰਿਵਾਰ ਦੇ ਲਈ ਵੱਡਾ ਦੁਖਾਂਤ ਖੜਾ ਹੋ ਗਿਆ, ਪਰਿਵਾਰ ਬਿਲਕੁਲ ਟੁੱਟਿਆ ਪਿਆਗਾ, ਉਹ ਇਹ ਲੜਾਈ ਇਕੱਲਾ ਨਹੀਂ ਲੜ ਸਕਦਾ।
ਅੱਜ ਅੱਜ ਪੁਲਿਸ ਨੇ ਦਾਅਵਾ ਕਰਤਾ ਕਿ ਜੀ।
ਕਿ ਕਾਂਗਰਸ ਪਾਰਟੀ ਦੇ ਵੱਲੋਂ ਇਸ ਦੇ ਲਈ ਸੀਬੀਆਈ ਜਾਂਚ ਨੂੰ ਲੈ ਕੇ ਰਾਜਪਾਲ ਤੱਕ ਕੋਈ ਮੁਲਾਕਾਤ ਕੀਤੀ ਜਾਊ?
ਵੀਰ ਜੀ, ਇਹ ਇਹ ਪਰਿਵਾਰ, ਆਹ ਦੋ ਬੰਦੇ ਨਾ ਦੇਖੋ ਜਾਂ ਬੀਬੀ ਨਾ ਦੇਖੋ, ਵਿੱਚ ਮੈਨੂੰ ਵੀ ਦੇਖੋ, ਵਿੱਚ ਆ ਕਾਲਾ ਢਿੱਲੋਂ ਵੀ ਖੜਾ ਹੈ, ਵਿੱਚ ਆ ਸਾਰੇ ਜਿੰਨੀ ਜਨਤਾ ਖੜੀ ਹੈ ਇਹ ਵੀ ਵਿੱਚ ਹੈ। ਇਹ ਸਾਰਾ ਇੱਕ ਪਰਿਵਾਰ ਹੈ। ਅਸੀਂ ਇਕੱਠੇ ਹੋ ਕੇ ਲੜਾਈ ਲੜਨੀ ਹੈ ਔਰ ਪਰਿਵਾਰ ਨੂੰ ਇਨਸਾਫ ਲੈ ਕੇ ਦੇਣਾ।
ਕਿਉਂਕਿ ਕਈ ਵਾਰ ਕਹਿ ਦਿੱਤਾ ਜਾਂਦਾ ਸਿਆਸਤ ਹੋ ਜਾਂਦੀ ਹੈ। ਹੁਣ ਇਹ ਭਾਨਾ ਸਿੱਧੂ ਹੋਰਾਂ ਨੇ ਵੀ ਉਹ ਗਰਮ ਹੋ ਗਏ ਸੀ, ਕਹਿੰਦੇ ਸਿਆਸਤਬਾਜ਼ੀ ਨਾ ਕੀਤੀ ਜਾਵੇ। ਪਰਿਵਾਰ ਨਾਲ ਤੁਸੀਂ ਖੜੇ ਰਹੋਗੇ ਫਿਰ?
ਵੀਰ ਜੀ, ਅਸੀਂ ਅੱਜ ਵੀ ਖੜੇ ਹਾਂ।
ਹੂੰ
ਪਰਿਵਾਰ ਸਾਡਾ ਨਹੀਂ, ਅਸੀਂ ਪਰਿਵਾਰ ਦੇ ਮੈਂਬਰ ਹੈ।
ਹੂੰ।
ਮੇਰਾ ਭਾਈ ਸੀ, ਉਹ ਮੇਰੇ ਨਾਲ ਖੜਦਾ ਸੀ, ਮੇਰੇ ਇਲੈਕਸ਼ਨ 'ਚ ਮਦਦ ਕੀਤੀ। ਮੈਂ ਪਰਿਵਾਰ ਦੇ ਨਾਲ ਖੜਨਾ ਹੀ ਖੜਨਾ।
ਜਿੰਨੇ।
ਧੰਨਵਾਦ।